ਅੱਜ ਤੁਹਾਡੇ ਲਈ ਤੁਹਾਡੀ ਮੰਗ ਮੁਤਾਬਕ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਜ਼ਰੂਰੀ ਸੂਚਨਾ ਇਹ ਦੇ ਦਈਏ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ ਸਸਤੇ ਘਰਾਂ ਦੀ ਮੰਗ ਕੀਤੀ ਸੀ, ਤਾਂ ਆਪਾਂ ਪਿਛਲੀਆਂ ਵੀਡੀਓ ਵਿੱਚ ਆਖਰੀ ਵੀਡੀਓ ਇਹ ਪਾਈ ਸੀ 4 ਲੱਖ ਤੋਂ 40 ਲੱਖ ਕੋਠੀਆਂ ਦੀ। ਉਹਦੇ ਵਿੱਚ ਆਪਾਂ 20-25 ਕੋਠੀਆਂ ਲਗਾਤਾਰ ਦਿਖਾਈਆਂ ਸੀ ਇੱਕ ਵੀਡੀਓ ਦੇ ਵਿੱਚ। ਉਸ ਵੀਡੀਓ ਦਾ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ, 4 ਲੱਖ ਤੋਂ 40 ਲੱਖ ਕੋਠੀਆਂ ਦਾ। ਬਾਕੀ 5 ਲੱਖ, 7 ਲੱਖ, 10 ਲੱਖ, 12 ਲੱਖ, 15 ਲੱਖ, 18 ਲੱਖ, 20 ਲੱਖ, 25 ਲੱਖ, 30 ਲੱਖ, 40 ਲੱਖ, 50 ਲੱਖ, ਹਰ ਬਜਟ ਦੇ ਵਿੱਚ ਆਪਾਂ ਕੋਠੀਆਂ ਦਿਖਾ ਚੁੱਕੇ ਹਾਂ ਸਾਰੇ ਪਰਿਵਾਰਾਂ ਦੀ ਮੰਗ ਮੁਤਾਬਕ। ਜਿੱਥੇ ਜਿੱਥੇ ਕੋਈ ਵੀ ਵਿਅਕਤੀ ਆਪਾਂ ਤੋਂ ਮੰਗ ਕਰਦਾ ਹੈ, ਤਾਂ ਆਪਾਂ ਹਰ ਏਰੀਏ ਵਿੱਚ ਸਸਤੇ ਤੋਂ ਸਸਤੇ ਘਰ, ਬ੍ਰੈਂਡ ਨਿਊ ਕੋਠੀਆਂ ਤੇ ਕਈ ਪਰਿਵਾਰਾਂ ਨੇ ਇਹ ਵੀ ਕਿਹਾ ਸੀ ਕਿ ਬੈਂਕ ਲੋਨ ਤੇ ਜਾਂ ਕਿਸ਼ਤਾਂ ਵਾਲੇ ਘਰ ਦਿਖਾਇਓ, ਤਾਂ ਆਪਾਂ ਬੈਂਕ ਲੋਨ ਵਾਲੀਆਂ ਕੋਠੀਆਂ ਤੇ ਕਿਸ਼ਤਾਂ ਵਾਲੇ ਘਰ ਵੀ ਪਿਛਲੀਆਂ ਵੀਡੀਓ ਵਿੱਚ ਪੂਰੀ ਜਾਣਕਾਰੀ ਦੇ ਚੁੱਕੇ ਹਾਂ। ਸਾਰੀਆਂ ਸਸਤੇ ਘਰ ਜੋ ਆਪਾਂ ਰੇਟ ਬੋਲੇ ਨੇ 5, 7, 10 ਲੱਖ, 20 ਲੱਖ, 25 ਲੱਖ, 30 ਲੱਖ, ਜਿਹੜਾ ਵੀ ਰੇਟ ਬੋਲਿਆ, ਇਹ ਸਾਰੀਆਂ ਵੀਡੀਓ ਦੇ ਜੋ ਲਿੰਕ ਹੋਣਗੇ, ਜੇਕਰ ਇਹ ਵੀਡੀਓ ਦੇਖਣੀਆਂ ਸਸਤੇ ਘਰਾਂ ਦੀਆਂ ਤਾਂ ਉਹ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੋਣਗੇ, ਕਿਉਂਕਿ ਜੇ ਆਪਾਂ ਬੋਲ ਰਹੇ ਹਾਂ ਸਸਤੇ ਘਰ ਤਾਂ ਆਪਾਂ ਪਿਛਲੀਆਂ ਵੀਡੀਓ ਵਿੱਚ ਦਿਖਾ ਚੁੱਕੇ ਹਾਂ। ਹੁਣ ਆਪਾਂ ਕਰੀਏ ਇਸ ਕੋਠੀ ਦੀ ਗੱਲ। ਅੱਜ ਦੀ ਜੋ ਕੋਠੀ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। ਤੁਸੀਂ ਵੀਡੀਓ ਦੇਖ ਰਹੇ ਹੋ ਤਕਰੀਬਨ ਤਕਰੀਬਨ, ਠੀਕ ਹੈ ਜੀ। ਆਪਾਂ ਵੀਡੀਓ ਦੀ ਸਾਰੀ ਜਾਣਕਾਰੀ ਇਸ ਕੋਠੀ ਦੀ ਇਸ ਦੇ ਵਿੱਚ ਸਾਰੀ ਜਾਣਕਾਰੀ ਦੇ ਦੇਣੀ ਹੈ ਜੀ। ਜਿਨ੍ਹਾਂ ਪਰਿਵਾਰਾਂ ਨੇ ਆਪਾਂ ਨੂੰ ਕਿਹਾ ਸੀ 200 ਗਜ, 300 ਗਜ ਤੱਕ ਕੋਠੀਆਂ ਦਿਖਾਇਓ, ਤਾਂ ਆਪਾਂ ਅੱਜ ਬਿਲਕੁਲ ਤੁਹਾਡੇ ਲਈ ਇਹ ਕੋਠੀ ਲੈ ਕੇ ਆਏ ਹੈਗੇ ਆ। ਬਹੁਤ ਹੀ ਸੋਹਣੀ ਕੋਠੀ ਇਹ ਬਣਾਈ ਸੀਗੀ। ਇਹਦਾ ਕਿਚਨ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਕੋਈ ਕੋਠੀ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਪਾਂ ਇਸ ਵੀਡੀਓ ਦੇ ਵਿੱਚ ਨੰਬਰ ਸ਼ੇਅਰ ਕਰ ਦੇਣੇ ਨੇ, ਤੁਸੀਂ ਉਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਆਪਣੀ ਕੋਠੀ ਸੇਲ ਕਰਨੀ, ਫੋਟੋ ਵੀਡੀਓ ਬਣਾ ਕੇ ਵੀ ਭੇਜ ਸਕਦੇ ਹੋ, ਠੀਕ ਹੈ ਜੀ। ਆਪਾਂ ਫਿਰ ਸਾਰੀ ਜਾਣਕਾਰੀ ਨਾਲ ਜ਼ਰੂਰ ਭੇਜ ਦਿਆ ਕਰੋ, ਕਿਉਂਕਿ ਜਾਣਕਾਰੀ ਦੇ ਨਾਲ ਹੀ ਕੋਠੀ ਦਾ ਪਤਾ ਲੱਗਦਾ ਹੈ, ਏਰੀਆ ਕਿਹੜਾ ਹੈ, ਜਗ੍ਹਾ ਕਿੰਨੀ ਹੈ, ਪ੍ਰਾਈਸ, ਲੋਕੇਸ਼ਨ, ਸਾਰਾ ਕੁਝ। ਬਾਕੀ ਇਸ ਕੋਠੀ ਦੀ ਸਾਰੀ ਜਾਣਕਾਰੀ ਲਈ ਵੀਡੀਓ ਕੁਛ 3-4 ਮਿੰਟ ਦੀ ਹੈ, ਸਾਰੀ ਦੇਖ ਲਿਓ। ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇ ਦੇਣੀ ਹੈ ਜੀ, ਠੀਕ ਹੈ ਜੀ। ਆਹ ਦੇਖ ਰਹੇ ਹਾਂ ਬੈੱਡਰੂਮ, ਜਗ੍ਹਾ ਖੁੱਲ੍ਹੀ ਡੁੱਲ੍ਹੀ ਹੋਣ ਕਰਕੇ ਕਾਫੀ ਵਧੀਆ ਸਪੇਸ਼ੀਅਸ ਬੈੱਡਰੂਮ ਬਣਾਏ ਹੋਏ ਨੇ ਤੇ ਇਹ ਤੁਹਾਨੂੰ ਕੋਠੀ ਸੈਮੀ ਫਰਨਿਸ਼ਡ ਮਿਲ ਜੂਗੀ, ਜਿੱਦਾਂ ਵੁੱਡ ਦਾ ਕੰਮ ਵਿੱਚ ਹੀ ਕੀਤਾ ਹੋਇਆ, ਠੀਕ ਹੈ ਜੀ, ਕੁਛ ਕਪਬੋਰਡ ਵਗੈਰਾ। ਤੇ ਹੁਣ ਆਪਾਂ ਪਹਿਲਾਂ ਤਾਂ ਲੋਬੀ ਦੇਖੀ ਹੈ, ਬੈੱਡਰੂਮ ਦੇਖੇ ਨੇ, ਤਾਂ ਇੱਕ ਕਿਚਨ ਦੇਖੀ ਹੈ, ਓਪਨ ਕਿਚਨ, ਸਪੇਸ਼ੀਅਸ ਕੋਠੀ ਬਣਾਈ ਹੋਈ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਪੌੜੀਆਂ ਤੋਂ ਉੱਪਰ ਜਾ ਰਹੇ ਹਾਂ। ਡਿਜ਼ਾਈਨ ਬਹੁਤ ਵਧੀਆ ਕੋਠੀ ਦਾ ਤਿਆਰ ਕੀਤਾ ਹੋਇਆ ਹੈ, ਠੀਕ ਹੈ ਜੀ। ਹੁਣ ਤੇ ਅੱਗੇ ਹੋਰ ਕੋਠੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਆਪਾਂ ਸਭ ਤੋਂ ਪਹਿਲਾਂ ਇਹ ਜਗ੍ਹਾ ਦੱਸਦੇ ਹਾਂ ਜੀ। ਜਿਨ੍ਹਾਂ ਪਰਿਵਾਰਾਂ ਨੇ ਕਿਹਾ ਸੀ ਕਿ ਕੋਠੀ ਦਿਖਾਇਓ, ਖੁੱਲ੍ਹੀ ਡੁੱਲ੍ਹੀ ਕੋਠੀ ਦਿਖਾਇਓ, ਤਾਂ ਇਹ 400 ਗਜ ਦੇ ਵਿੱਚ ਕੋਠੀ ਬਣੀ ਹੋਈ ਹੈ।
ਤੇ 1.7 ਸਟੋਰੀ ਜਾਂ ਡੁਪਲੈਕਸ ਕੋਠੀ ਵੀ ਇਸ ਨੂੰ ਕਹਿ ਸਕਦੇ ਹਾਂ। ਠੀਕ ਹੈ ਜੀ, ਡੁਪਲੈਕਸ ਕੋਠੀ 400 gaj ਦੇ ਵਿੱਚ ਬਣੀ ਹੋਈ ਹੈ। ਉਸ ਤੋਂ ਬਾਅਦ ਇਸ ਦੀ ਜੋ ਲੋਕੇਸ਼ਨ ਹੈ, ਸਾਰੀ ਲੋਕੇਸ਼ਨ ਪੁੱਛਦੇ ਨੇ, ਧਿਆਨ ਨਾਲ ਸੁਣ ਲਿਓ ਜੀ। ਤੁਸੀਂ ਲੁਧਿਆਣਾ ਦੇ ਵਿੱਚ ਜੇਕਰ ਦੁੱਗਰੀ ਸੁਣਿਆ ਤਾਂ ਕਾਫੀ ਫੇਮਸ ਇਲਾਕਾ ਹੈ ਲੁਧਿਆਣਾ ਦਾ ਦੁੱਗਰੀ। ਫੇਸ 2 ਦੇ ਵਿੱਚ ਇਹ ਕੋਠੀ ਮੌਜੂਦ ਹੈ, ਦੁੱਗਰੀ ਲੁਧਿਆਣਾ। ਤੇ ਪ੍ਰਾਈਸ ਵੀ ਧਿਆਨ ਨਾਲ ਸੁਣ ਲਿਓ, 4.25 CR ਹੈ ਜੀ, 4.25 ਕਰੋੜ ਇਸ ਦਾ ਰੇਟ ਹੈ ਜੀ। ਬਾਕੀ ਤੁਸੀਂ ਬੈਂਕ ਲੋਨ ਕਰਵਾਉਣਾ ਹੋਇਆ, ਜਿਸ ਤਰ੍ਹਾਂ ਵੀ ਪੇਮੈਂਟ ਅਦਾ ਕਰਨੀ ਹੋਈ ਉਸ ਤਰ੍ਹਾਂ ਹੋ ਜੂਗੀ। ਹੋਰ ਅੱਗੇ ਸਸਤੀਆਂ ਕੋਠੀਆਂ ਦੇਖਣ ਲਈ, ਬ੍ਰੈਂਡ ਨਿਊ ਕੋਠੀਆਂ ਦੇਖਣ ਲਈ ਚੈਨਲ ਨਾਲ ਜੁੜ ਜਾਇਓ। ਜੇਕਰ ਕੋਠੀ ਸੇਲ ਕਰਨਾ ਚਾਹੁੰਦੇ ਹੋ ਤਾਂ ਉਸ ਦੀ ਵੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ। ਬਾਕੀ ਅੱਗੇ ਆਪਾਂ ਆਉਣ ਵਾਲੇ ਸਮੇਂ ਵਿੱਚ ਹੋਰ ਕੋਠੀਆਂ ਦਿਖਾ ਰਹੇ ਹਾਂ। ਜਿਹੜੀਆਂ ਸਸਤੀਆਂ ਕੋਠੀਆਂ ਦਿਖਾਈਆਂ, ਉਹਨਾਂ ਸਾਰੀਆਂ ਵੀਡੀਓ ਦੇ ਲਿੰਕ ਇਸ ਕੋਠੀ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਣਗੇ। ਅੱਜ ਦੀ ਕੋਠੀ ਤੁਹਾਡੇ ਲਈ ਲੈ ਕੇ ਆਏ ਸੀ, ਬਹੁਤ ਸੋਹਣੀ ਕੋਠੀ ਤੇ ਖੁੱਲ੍ਹੀ ਡੁੱਲ੍ਹੀ ਕੋਠੀ ਬਣੀ ਹੋਈ ਦਿਖਾਈ ਹੈ ਜੀ। ਆਪਾਂ ਆਉਣ ਵਾਲੇ ਸਮੇਂ ਵਿੱਚ ਹੋਰ ਤੁਹਾਨੂੰ ਕੋਠੀਆਂ ਦਿਖਾਵਾਂਗੇ। ਠੀਕ ਹੈ ਜੀ, Rana real estate YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।